ਠੀਕ ਆ ਵੀਰੇ, ਮੈਂ ਤੁਹਾਡਾ ਆਪਣਾ ਆਕਾਸ਼ ਖੇਪਲ। ਇੱਕ ਆਪਾਂ ਗਾਣਾ ਲਿਖਿਆ ਪੱਥਰ ਦੀ ਮੂਰਤ, ਜੇ ਸੋਹਣਾ ਲੱਗਿਆ ਤਾਂ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਵੀਰੇ।
ਧੰਨਵਾਦ।
ਹੋ ਨੀ ਮੈਂ ਤੁਰਦੇ ਫਿਰਦੇ ਦੇਖਿਆ ਜਦ ਮੇਰੀ ਅੱਖਾਂ ਖੜ ਗਈਆਂ ਓਏ। ਹਾਏ ਉਹਦੀ ਕਿਸਮਤ ਦੀਆਂ ਲਕੀਰਾਂ ਜੋ ਮੈਂ ਮੱਥੇ ਤੋਂ ਪੜ੍ਹ ਲੀਆਂ ਓਏ। ਓਏ ਉਹਦੀ ਕਿਸਮਤ ਦੀਆਂ ਲਕੀਰਾਂ ਜੋ ਮੈਂ ਮੱਥੇ ਤੋਂ ਪੜ੍ਹ ਲੀਆਂ ਓਏ। ਉਹ ਲੱਗੇ ਅਪਸਰਾ ਕੋਈ ਜੇ ਜਿਹਨੇ ਆਪਣਾ ਬਣਾ ਲਿਆ ਓਏ। ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਓਏ। ਹੋਏ ਉਹਦਾ ਹਾਸਾ ਦੇਖ ਕੇ ਮਿੱਠਾ ਜਾਂ ਦਿਲ।
ਕਾਸ਼ ਰੁਕ ਜਾ।
ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਓਏ। ਹੋ ਹਿਲ ਜੁਲ ਜੀ ਉਦੋਂ ਹੁੰਦੀ ਐ ਜਦ ਛੇੜਦਾ ਉਹਨੂੰ ਆ। ਹੋ ਮੈਨੂੰ ਲੱਗਦਾ ਹੁਣ ਜੇ ਬੋਲੂਗੀ ਜਦ ਦੇਖਦਾ ਉਹਨੂੰ ਆ। ਹੋ ਮੈਨੂੰ ਲੱਗਦਾ ਹੁਣ ਜੇ ਬੋਲੂਗੀ ਜਦ ਦੇਖਦਾ ਉਹਨੂੰ ਆ। ਹੋਏ ਉਹ ਤਾਜ ਲੰਗੇ ਸੰਗੇ ਮਰਮਰ ਜੀ ਰੂਹਾਂ ਚ ਵਸਾ ਲਿਆ ਏ। ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਏ। ਹਾਏ ਉਹਦਾ ਹਾਸਾ ਦੇਖ ਕੇ ਮਿੱਠਾ ਜਾਂ ਦਿਲ ਐਵੇਂ ਲਾ ਲਿਆ ਏ। ਓ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਏ। ਉਹ ਜਿਹਨੇ ਦੇਖ ਤਰਾਸ਼ ਬਣਾਈ ਐ ਉਹ ਕਾਰੀਗਰ ਹੋਣਾ ਤਕੜਾ ਓਏ। ਹੋ ਕਿਤੇ ਨਿਕਲ ਸੀਨੇ ਚੋਂ ਜਾਵੇ ਨਾ ਦਿਲ ਆਪਣਾ ਹੱਥਾਂ ਵਿੱਚ ਜਕੜਾ ਓਏ। ਹੋ ਕਿਤੇ ਨਿਕਲ ਸੀਨੇ ਚੋਂ ਜਾਵੇ ਨਾ ਦਿਲ ਆਪਣਾ ਹੱਥਾਂ ਵਿੱਚ ਜਕੜਾ ਓਏ। ਉਹ ਨੀ ਮੈਂ ਦੇਖ ਰਿਆਜ਼ ਜੋ ਕਰ ਕਰ ਕੇ ਤੇਰੇ ਉੱਤੇ ਗੀਤ ਬਣਾ ਲਿਆ ਓਏ। ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਓਏ। ਓਏ ਉਹਦਾ ਹਾਸਾ ਦੇਖ ਕੇ ਮਿੱਠਾ ਜਾਂ ਦਿਲ ਐਵੇਂ ਲਾ ਲਿਆ ਓਏ। ਓਏ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਾਂ ਪਾ ਲਿਆ ਓਏ। ਹਾਏ ਕਾਸ਼ ਖੇਪਲ ਵਾਲਿਆ ਓਏ ਦਿਲ ਤੇ ਨੀ ਲਾਈਦਾ। ਹੋ ਕਿਸੇ ਚ ਮੁਰਦਾ ਚੀਜ਼ ਨਾ ਐਵੇਂ ਓਏ ਕਦੇ ਪਿਆਰ ਨੀ ਪਾਈਦਾ। ਹੋ ਕਿਸੇ ਮੁਰਦਾ ਚੀਜ਼ ਨਾ ਐਵੇਂ ਓਏ ਕਦੇ ਪਿਆਰ ਨੀ ਪਾਈਦਾ।
ਹੋ ਜਿਹੜਾ ਸਾਰੀ ਜ਼ਿੰਦਗੀ ਨਾ ਖਤਮ ਹੋਵੇ, ਇੱਕ ਸੁਪਨਾ ਬਣਾ ਲਿਆ ਏ। ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਿਹਾ ਪਾ ਲਿਆ ਏ। ਉਹਦਾ ਹਾਸਾ ਦੇਖ ਕੇ ਮਿੱਠਾ ਜਾਂ ਦਿਲ ਐ ਵੀ ਲਾ ਲਿਆ ਏ। ਹੋ ਇੱਕ ਪੱਥਰ ਦੀ ਮੂਰਤ ਦੇ ਨਾਲ ਮੈਂ ਪਿਆਰ ਜਿਹਾ ਪਾ ਲਿਆ ਏ। ਹੋ।